ਸੋ ਹਾਂਜੀ ਦੋਸਤੋ, ਅੱਜ ਫਿਰ ਆਪਾਂ ਇੱਕ ਵਾਰ ਜਿਹੜਾ ਬਲਦ ਆ ਆਪਣਾ, ਜਿਹਦੀਆਂ ਤੁਸੀਂ ਦੋ ਵੀਡੀਓ ਪਹਿਲਾਂ ਦੇਖ ਹੀ ਚੁੱਕੇ ਹੋ, ਅੱਜ ਆਪਾਂ ਮੋਟਰ ਤੇ ਪਹੁੰਚੇ ਹਾਂ। ਇਹ ਮੱਝਾਂ ਤੁਸੀਂ ਦੇਖ ਹੀ ਰਹੇ ਹੋ ਕਿ ਮੋਟਰ ਤੋਂ ਆਪਣੇ ਘਰ ਨੂੰ ਜਾ ਰਹੀਆਂ ਨੇ। ਇਹ ਇਸ ਤੋਂ ਬਾਅਦ ਗੱਲ ਕਰੀਏ ਆਪਾਂ ਜਿਹੜਾ ਬੌਲਦ ਆ, ਇਹ ਉਹਨੇ ਹੁਣ ਉਹਦੀਆਂ ਤਿਆਰੀਆਂ ਲਗਭਗ ਮੋਟਰ ਦੇ ਉੱਤੇ ਚੱਲ ਰਹੀਆਂ ਨੇ। ਜਿਹੜਾ ਵੀ ਹਰਾ ਜਾਂ ਜੋ ਵੀ ਹੈ ਉਹ ਰੇਹੜੀ ਦੇ ਉੱਤੇ ਲੱਦਿਆ ਜਾ ਚੁੱਕਿਆ ਔਰ ਬੌਲਦ ਨੂੰ ਵੀ ਲਗਭਗ ਤੁਸੀਂ ਵੇਖ ਹੀ ਸਕਦੇ ਹੋ ਕਿ ਜੋੜਿਆ ਜਾ ਰਿਹਾ। ਇਹ ਸ਼ਾਮ ਵੇਲੇ ਦਾ ਦ੍ਰਿਸ਼ ਹੈ ਜੀ। ਸ਼ਾਮ ਵੇਲੇ ਕਿਸ ਤਰ੍ਹਾਂ ਜਿਹੜਾ ਬੌਲਦ ਆ ਉਹ ਕੰਮ ਕਰਦਾ, ਉਹ ਆਪਾਂ ਤੁਹਾਨੂੰ ਦਿਖਾਉਣਾ। ਤੁਸੀਂ ਵੇਖ ਹੀ ਸਕਦੇ ਹੋ ਕਿ ਆਹ ਲਓ ਜੀ, ਇਹ ਕਰੀਬ ਚਾਰ ਕੁ ਵਜੇ ਦਾ ਟਾਈਮ ਆ ਸ਼ਾਮ। ਇਹ ਆਪਣਾ ਜਿਹੜਾ ਪ੍ਰੋਸੈਸ ਆ ਸ਼ਾਮ ਵੇਲੇ ਦਾ, ਉਹ ਫਿਰ ਹੁਣ ਆਪਣਾ ਜਿਹੜਾ ਬੌਲਦ ਆ ਉਹ ਇੱਥੋਂ ਘਰ ਨੂੰ ਉਸੇ ਤਰ੍ਹਾਂ ਆਪਣੇ ਜਿਸ ਤਰ੍ਹਾਂ ਸਵੇਰੇ ਘਰ ਤੋਂ ਆਉਂਦਾ ਉਸੇ ਤਰ੍ਹਾਂ ਉਹ ਇੱਥੋਂ ਜਾਵੇਗਾ। ਇਹ ਮਾਲਕ ਵੱਲੋਂ, ਬਾਈ ਜੀ ਵੱਲੋਂ ਬੌਲਦ ਨੂੰ ਜੋੜਿਆ ਜਾ ਰਿਹਾ। ਔਰ ਮੋਟਰ ਦਾ ਦੇਖੀਏ ਤੁਸੀਂ ਮਾਹੌਲ ਬਹੁਤ ਵਧੀਆ। ਕੁਝ ਮੱਝਾਂ ਜਾ ਚੁੱਕੀਆਂ ਨੇ ਤੇ ਕੁਝ ਜਿਹੜੀਆਂ ਨੇ ਉਰੇ ਉਹ ਖੜੀਆਂ ਨੇ। ਮੋਟਰ ਚੱਲ ਰਹੀ ਆ, ਤੁਸੀਂ ਵੇਖ ਸਕਦੇ ਹੋ। ਹਾਂਜੀ, ਇੱਕ ਆਹ ਝੋਟਾ ਵੀ ਰੱਖਿਆ ਹੋਇਆ। ਹਾਂਜੀ, ਬੰਦੇ ਇੱਥੇ ਦੋ ਤਿੰਨ ਕੰਮ ਕਰਦੇ ਨੇ। ਲਓ ਜੀ, ਚੱਲ ਪਿਆ ਆਪਣੇ ਘਰ ਨੂੰ ਬੌਲਦ। ਸ਼ਾਮ ਵੇਲੇ ਦਾ ਦ੍ਰਿਸ਼ ਤੁਸੀਂ ਵੇਖ ਹੀ ਸਕਦੇ ਹੋ। ਲਓ ਜੀ, ਜਿਸ ਤਰ੍ਹਾਂ ਸਵੇਰੇ ਬੌਲਦ ਘਰੋਂ ਤੁਰਿਆ ਸੀ, ਉਸੇ ਤਰ੍ਹਾਂ ਦੇਖੋ ਤੁਸੀਂ ਆਪਣਾ ਸਮਾਨ ਹਰਾ ਜੋ ਵੀ ਹੈ ਪੰਡਾਂ ਤੁਸੀਂ ਵੇਖ ਹੀ ਸਕਦੇ ਹੋ। ਤੇ ਉਸੇ ਤਰ੍ਹਾਂ ਉਹ ਆਪਣਾ ਲੱਦ ਕੇ ਆਪਣੇ ਘਰ ਨੂੰ ਉਹ ਚੱਲ ਪਿਆ ਜੀ। ਲਓ ਜੀ, ਜਾ ਰਿਹਾ ਬੌਲਦ ਆਪਣੇ ਘਰ ਨੂੰ। ਰਸਤਾ ਜਿਹੜਾ ਹੈਗਾ ਤਿੰਨ ਚਾਰ ਕਿਲੋਮੀਟਰ ਦਾ ਇੱਥੋਂ ਪਿੰਡ ਤੋਂ ਬਾਹਰੋਂ ਬਾਹਰ। ਦੇਖੋ ਤੁਸੀਂ ਪਿੰਡ ਜਰਗ ਤੋਂ ਬਾਹਰੋਂ ਬਾਹਰ ਜਿਹੜਾ ਹੈਗਾ ਇਹ ਮੋਟਰ ਆ ਬਾਈ ਹੁਣਾਂ ਦੀ। ਇਹ ਲਓ ਜੀ, ਇਹਨੇ ਆਪਣੇ ਪੰਦਰਾਂ ਵੀਹ ਮਿੰਟ ਦੇ ਵਿੱਚ ਇਹਨੇ ਜਿਹੜਾ ਹੈਗਾ ਘਰੇ ਆਪਣਾ ਪਹੁੰਚ ਜਾਣਾ। ਉੱਥੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਹੁਣ ਅੱਗੇ ਜਾ ਕੇ ਪਿੰਡ ਦੀ ਦਿਖਾਉਂਦੇ ਆਪਾਂ ਵੀਡੀਓ ਜੀ।
ਲਓ ਜੀ, ਪਿੰਡ ਦੇ ਬੰਨੇ ਤੇ ਪਹੁੰਚ ਚੁੱਕਿਆ ਬਲਦ। ਦੇਖੋ, ਐਨ ਉਹੀ ਪ੍ਰੋਪਰ ਰੂਲ ਨਿਯਮ। ਕਾਫੀ ਜ਼ਿਆਦਾ ਆ ਜਿਹੜੀ ਸੜਕ ਆ ਉਹ ਇੱਥੋਂ ਚੱਲਦੀ ਆ, ਤੁਸੀਂ ਵੇਖਿਆ ਹੀ ਆ।
ਮੈਂ ਪਤਾ ਨਹੀਂ ਕੌਣ ਬਹਿ ਗਿਆ ਉੱਤੇ।
ਹਾਂਜੀ,
ਫੋਟੋ ਖਿੱਚਣੀ ਆ ਜੀ।
ਲਓ ਜੀ, ਇੱਥੋਂ ਬਾਅਦ ਥੋੜਾ ਹੀ ਰਹਿ ਗਿਆ ਘਰ। ਹੂੰ ਇਧਰੋਂ ਵੀ ਚਰਸਤਾ ਦੇਖੋ ਪਿੰਡ ਦੀ ਫਿਰਨੀ, ਆ ਵੀ ਆ ਵੀ ਅਤੇ ਆ ਵੀ, ਦੇਖ ਲਓ ਚਾਰ ਫਿਰਨੀਆਂ ਪੈਂਦੀਆਂ ਨੇ ਜਿੱਥੋਂ ਇਹ ਬੌਲਦ ਜਾਂਦਾ ਜੀ। ਟੋਕਾ ਉੱਥੇ ਹੀ ਕੀਤਾ ਜਾਂਦਾ ਮੋਟਰ ਦੇ ਉੱਤੇ। ਹੂੰ ਉਹ ਦੇਖੋ ਇੱਕ ਟੈਂਪੂ ਆ ਰਿਹਾ ਜੀ, ਦੇਖੋ ਵੱਡਾ, ਉਹ ਤੋਂ ਵੀ ਦੇਖਦੇ ਆ ਫਿਰ ਆਪਾਂ ਹੁਣ। ਤੁਸੀਂ ਦੇਖੋ ਦੇਖੋ, ਲਓ ਜੀ, ਪੂਰੀ ਦਿੱਤੀ ਆ ਸਾਈਡ ਐਨ ਪੂਰੀ। ਲਓ ਜੀ, ਆ ਪਹੁੰਚ ਚੁੱਕਿਆ ਜੀ ਬੌਲਦ ਆਪਣੇ ਘਰ ਦੇ ਨੇੜੇ। ਇੱਥੋਂ ਮੁੜੂਗਾ ਜੀ ਇਹ ਪਹਿਲਾਂ, ਕਿਉਂਕਿ ਜਿਹੜਾ ਇਹਨਾਂ ਦਾ ਜੱਦੀ ਆਪਣੇ ਰਿਹਾਇਸ਼ੀ ਮਕਾਨ ਆ ਬਾਈ ਉਹਨਾਂ ਦਾ, ਉੱਥੇ ਪਹਿਲਾਂ ਹਰਾ ਲਾਹੂਗਾ ਅਤੇ ਫਿਰ ਇਸ ਤੋਂ ਬਾਅਦ ਇੱਥੇ ਪਹੁੰਚੂ ਜਿੱਥੋਂ ਉਹ ਬੌਲਦ ਸਵੇਰੇ ਤੁਸੀਂ ਦੇਖਿਆ ਸੀ ਨਿਕਲੂਗੇ। ਉਹ ਸਾਹਮਣੇ ਗੇਟ ਆ ਜੀ, ਤੇ ਉਸ ਤੋਂ ਪਹਿਲਾਂ ਜਿਹੜਾ ਬੌਲਦ ਆ ਉਹ ਆਪਣੇ ਠੀਕ ਆ। ਮੈਂ ਕਹਿੰਦਾ ਅੱਜ ਆਪਣੇ ਇਸੇ ਤਰ੍ਹਾਂ ਚੱਲੂ। ਪਹਿਲਾਂ ਤਾਂ ਇਹ ਆਪਣੇ ਰਿਹਾਇਸ਼ੀ ਮਕਾਨ ਦੇ ਵਿੱਚ ਲਾਉਂਦਾ ਸੀਗਾ ਹਰਾ, ਮੈਨੂੰ ਲੱਗਦਾ ਕਿ ਹੁਣ ਸਿੱਧਾ ਉੱਥੇ ਹੀ ਜਾਊਗਾ ਜੀ। ਆਹ ਦੇਖੋ ਮਕਾਨ, ਆਹ ਦੇਖੋ, ਉਹ ਉਹ ਠੀਕ ਆ। ਹਾਂਜੀ, ਲਓ ਜੀ, ਜਿੱਥੋਂ ਸਵੇਰੇ ਤੁਰਿਆ ਸੀ ਬੌਲਦ, ਉੱਥੇ ਹੀ ਆਪਣੇ ਆਪ ਤੁਸੀਂ ਵੇਖ ਸਕਦੇ ਹੋ ਕਿ ਪਹੁੰਚ ਚੁੱਕੇ ਆਪਣੀ ਮੰਜ਼ਿਲ ਦੇ ਉੱਤੇ।
ਦੂਜੇ ਬੌਲਦ ਵੀ ਦੇਖੋ ਖੁਸ਼ ਹੋ ਗਏ ਦੇਖ ਕੇ ਵੀ ਸਾਡਾ ਦੋਸਤ ਪਹੁੰਚ ਚੁੱਕਿਆ। ਠੀਕ ਆ ਜੀ, ਲਓ ਜੀ, ਜਿੱਥੋਂ ਚੱਲੇ ਉੱਥੇ ਹੀ ਖੜ ਗਿਆ ਕੇ। ਇਹਨੂੰ ਕਹਿੰਦੇ ਨੇ ਜੀ ਜਾਨਵਰ। ਪਰ ਆਪਣੇ ਇਨਸਾਨ ਦੇਖੋ, ਉਹਨਾਂ ਦਾ ਕੀ ਕਹਿਣਾ, ਉਹ ਤੁਹਾਨੂੰ ਪਤਾ ਹੀ ਆ। ਇਸ ਟਾਈਮ ਨੂੰ ਤਾਂ ਰੰਗੀਨ ਹੋ ਜਾਂਦੇ ਨੇ। ਲਓ ਜੀ, ਰੌਣਕਾਂ ਲੱਗੀਆਂ ਹੋਈਆਂ ਨੇ। ਠੀਕ ਹੈ ਜੀ, ਇਹ ਮਾਹੌਲ ਬਹੁਤ ਵਧੀਆ ਆ। ਖੜ ਗਿਆ ਜੀ ਆ ਕੇ, ਐਂ ਦੇਖ ਲਓ, ਬੱਕਰੀਆਂ ਲੱਗ ਗਈਆਂ ਹਰਾ ਖਾਣ। ਇਹ ਚੜ ਗਈ ਉੱਪਰ ਵੀ, ਸ਼ਾਬਾਸ਼, ਕਿਆ ਰੌਣਕ ਮੇਲਾ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਹੈ ਜੀ, ਪੂਰਾ ਰੌਣਕ ਮੇਲੇ ਵਾਲਾ ਮਾਹੌਲ ਆ ਜੀ। ਸੋ ਦਿਓ ਇਜਾਜ਼ਤ ਜੀ, ਹੁਣ ਮਿਲਦੇ ਆ ਫਿਰ ਹੁਣ ਕਿਸੇ ਹੋਰ ਵੀਡੀਓ ਦੇ ਜ਼ਰੀਏ। ਧੰਨਵਾਦ ਜੀ, ਸ਼ੁਕਰੀਆ। ਹਾਂਜੀ, ਆਹ ਵੀ ਖੜਾ ਹੀ ਦੇਖੋ ਨਵਾਂ ਵੱਛਾ, ਕਿਆ ਸੁਨੱਖਾ ਹੈ ਜੀ, ਬਿਲਕੁਲ। ਧੰਨਵਾਦ ਵੀਰ ਜੀ।